ਸਤਿ ਸ਼੍ਰੀ ਅਕਾਲ, Hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਦੀ ਰਾਜਧਾਨੀ ਵਿੱਚ ਹਿੰਸਕ ਟਕਰਾਅ ਹੋਣ ਦਾ ਖਦਸ਼ਾ। ਨੈਸ਼ਨਲ ਗਾਰਡਜ਼ ਦੀ ਮੌਜੂਦਗੀ ਦਾ ਵਿਰੋਧ ਕਰਨ ਸੜਕਾਂ ਤੇ ਉਤਰੇ ਲੋਕ। ਸੌ ਤੋਂ ਵੱਧ ਗ੍ਰਿਫਤਾਰੀਆਂ ਕਰ ਚੁੱਕੇ ਨੇ ਨੈਸ਼ਨਲ ਗਾਰਡਜ਼ ਦੇ ਜਵਾਨ। ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਕਰਨ ਵਾਲਾ ਆਇਆ ਕਾਬੂ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਲਾਰੈਂਸ ਦੇ ਨਜ਼ਦੀਕੀ ਰਣਦੀਪ ਮਲਿਕ ਨੂੰ ਕੀਤਾ ਗ੍ਰਿਫਤਾਰ। ਸ਼ਰਾਬੀ ਨੇ ਹਵਾਈ ਜਹਾਜ਼ ਵਿੱਚ ਕੁੱਟੇ ਮੁਸਾਫਰ, ਕੋਲੋਰਾਡੋ ਵਿਖੇ ਕਰਵਾਉਣੀ ਪਈ ਐਮਰਜੈਂਸੀ ਲੈਂਡਿੰਗ। Canada ਦੀ ਵਿਲੱਖਣ ਜ਼ਿਮਨੀ ਚੋਣ ਲਈ ਐਡਵਾਂਸ ਪੋਲਿੰਗ ਮੁਕੰਮਲ, ਚੌਦਾਂ ਹਜ਼ਾਰ ਤੋਂ ਵੱਧ ਲੋਕ ਵੋਟ ਪਾਉਣ ਪੁੱਜੇ। ਪੋਇਲੀਐਵ ਸਣੇ ਦੋ ਸੌ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅਠਾਰਾਂ ਅਗਸਤ ਨੂੰ। Canada ਦੀ ਗਰਮੀ ਨੇ ਝੰਬਿਆ ਬਜ਼ੁਰਗ ਭਾਰਤੀ ਜੋੜਾ, ਹੀਟ ਪੰਪ ਦੀ ਸਮੱਸਿਆ ਵਿੱਚ ਉਲਝੇ ਰਹੇ ਅਸ਼ੋਕ ਅਤੇ ਪ੍ਰੋਮਿਲਾ। ਟਰੰਪ ਨੇ ਰੂਸ ਦੇ ਰਾਸ਼ਟਰਪਤੀ ਨੂੰ ਦਿੱਤੀ ਚੇਤਾਵਨੀ, ਯੂਕਰੇਨ ਜੰਗ ਨਾ ਰੋਕੀ ਤਾਂ ਗੰਭੀਰ ਸਿੱਟੇ ਭੁਗਤਣੇ ਹੋਣਗੇ। ਅਮਰੀਕਾ ਦੀ ਰਾਜਧਾਨੀ ਵਿੱਚ ਹਥਿਆਰਬੰਦ ਜਵਾਨਾਂ ਦੀ ਮੌਜੂਦਗੀ ਲੋਕਾਂ ਅੰਦਰ ਗੁੱਸਾ ਪੈਦਾ ਕਰ ਰਹੀ ਹੈ ਅਤੇ ਰੋਸ ਵਿਖਾਵੇ ਆਰੰਭ ਹੋ ਚੁੱਕੇ ਨੇ। ਮੁਜ਼ਾਹਰਾਕਾਰੀਆਂ ਦੀ ਭੀੜ ਲਗਾਤਾਰ ਵਧਣ ਮਗਰੋਂ ਕਿਸੇ ਵੀ ਵੇਲੇ ਹਿੰਸਕ ਟਕਰਾਅ ਹੋਣ ਦਾ ਖਤਰਾ ਵੱਧ ਗਿਆ ਹੈ। ਉਧਰ ਰਾਸ਼ਟਰਪਤੀ Donald trump ਨੇ ਬੁੱਧਵਾਰ ਰਾਤ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ ਕਿ ਡੀਸੀ ਵਿੱਚ ਹੁਣ ਤੱਕ ਕਾਤਲਾਂ ਅਤੇ ਠੱਗਾਂ ਦਾ ਦਬਦਬਾ ਸੀ, ਪਰ ਫੈਡਰਲ ਸਰਕਾਰ ਨੇ ਸ਼ਹਿਰ ਨੂੰ ਆਪਣੇ ਕੰਟਰੋਲ ਵਿੱਚ ਲੈ ਲਿਆ ਹੈ। ਹੁਣ ਵਾਈਟ ਹਾਊਸ ਦੇ ਹੁਕਮ ਚੱਲਣਗੇ। ਫੌਜ ਅਤੇ ਸਾਡੀ ਪੁਲਿਸ ਸ਼ਹਿਰ ਨੂੰ ਆਜ਼ਾਦ ਕਰਵਾਉਣਗੇ ਅਤੇ ਸਾਰਾ ਗੰਦ ਕੱਢ ਕੇ ਬਾਹਰ ਸੁੱਟ ਦਿੱਤਾ ਜਾਵੇਗਾ।
ਉਧਰ ਸੜਕਾਂ ਤੇ ਖੜ੍ਹੇ ਮੁਜ਼ਾਹਰਾਕਾਰੀਆਂ ਵੱਲੋਂ ਨੈਸ਼ਨਲ ਗਾਰਡਜ਼ ਨੂੰ ਫਾਸ਼ੀਵਾਦੀ ਕਰਾਰ ਦਿੰਦਿਆਂ ਆਪੋ ਆਪਣੇ ਘਰ ਜਾਣ ਦੀ ਤਾਕੀਦ ਕੀਤੀ ਗਈ। ਇੱਕ ਇੰਟਰਸੈਕਸ਼ਨ ਤੇ ਮੌਜੂਦ ਵਿਖਾਵਾਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚੈਕਿੰਗ ਵਾਸਤੇ ਨਾ ਰੁਕਣ ਅਤੇ ਇਹਨਾਂ ਸੁਰੱਖਿਆ ਅਫਸਰਾਂ ਦੇ ਨਕਾਬ ਉਤਾਰ ਦਿੱਤੇ ਜਾਣ। ਡਿਸਟ੍ਰਿਕਟ ਆਫ ਕੋਲੰਬੀਆ ਨਾਲ ਸੰਬੰਧਿਤ ਅੰਕੜੇ ਦਰਸਾਉਂਦੇ ਨੇ ਕਿ ਇਸ ਵੇਲੇ ਸ਼ਹਿਰ ਵਿੱਚ ਹਿੰਸਕ ਅਪਰਾਧਾਂ ਦੀ ਗਿਣਤੀ ਤੀਹ ਸਾਲ ਦੇ ਹੇਠਲੇ ਪੱਧਰ ਤੇ ਜਾ ਚੁੱਕੀ ਹੈ ਅਤੇ ਨੈਸ਼ਨਲ ਗਾਰਡਜ਼ ਦੀ ਤਾਇਨਾਤੀ ਜ਼ਰੂਰੀ ਨਹੀਂ ਸੀ ਰਹਿ ਗਈ। ਇਸੇ ਦੌਰਾਨ ਨੈਸ਼ਨਲ ਗਾਰਡਜ਼ ਦੇ ਇੱਕ ਬੁਲਾਰੇ ਨੇ ਆਪਣੀ ਪਛਾਣ ਗੁਪਤ ਰੱਖੇ ਜਾਣ ਦੀ ਸ਼ਰਤ ਤੇ ਦੱਸਿਆ ਕਿ ਵੀਰਵਾਰ ਤੋਂ ਜਵਾਨਾਂ ਵੱਲੋਂ ਨਵੀਂ ਕਾਰਵਾਈ ਆਰੰਭੀ ਜਾ ਰਹੀ ਹੈ। ਵਾਸ਼ਿੰਗਟਨ ਡੀਸੀ ਦੀਆਂ ਸੜਕਾਂ ਤੇ ਨੈਸ਼ਨਲ ਗਾਰਡਜ਼ ਦੀ ਤਾਇਨਾਤੀ ਮਗਰੋਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ ਜਾ ਚੁੱਕੀਆਂ ਨੇ। ਉਧਰ ਸ਼ਹਿਰ ਦੀ ਪੁਲਿਸ ਮੁਖੀ ਪਾਮੇਲਾ ਸਮਿਥ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ ਮੈਟਰੋ ਪੁਲਿਸ ਅੱਠ ਸੌ ਤੋਂ ਵੱਧ ਅਫਸਰਾਂ ਦੀ ਕਮੀ ਨਾਲ ਜੂਝ ਰਹੀ ਹੈ ਅਤੇ ਅਜਿਹੇ ਵਿੱਚ ਫੈਡਰਲ ਏਜੰਟਾਂ ਜਾਂ ਨੈਸ਼ਨਲ ਗਾਰਡਜ਼ ਦੀ ਮੌਜੂਦਗੀ ਨਾਲ ਖੱਪਾ ਪੂਰਨ ਵਿੱਚ ਮਦਦ ਮਿਲੇਗੀ। ਇਸ ਦੇ ਉਲਟ ਵਾਸ਼ਿੰਗਟਨ ਡੀਸੀ ਦੀ ਮੇਅਰ ਮਿਊਰੀਅਲ ਬਾਊਜ਼ਰ ਟਰੰਪ ਦੇ ਇਸ ਕਦਮ ਨੂੰ ਤਾਨਾਸ਼ਾਹੀ ਵਾਲਾ ਕਰਾਰ ਦੇ ਚੁੱਕੇ ਨੇ, ਪਰ Donald trump ਦਾ ਕਹਿਣਾ ਹੈ ਕਿ ਵਾਸ਼ਿੰਗਟਨ ਡੀਸੀ ਵਾਲਾ ਤਜਰਬਾ Chicago, Los Angeles, New York, Baltimore ਅਤੇ ਓਕਲੈਂਡ ਵਰਗੇ ਸ਼ਹਿਰਾਂ ਵਿੱਚ ਵੀ ਕੀਤਾ ਜਾਵੇਗਾ। Bureau report, Hamdard T V. ਹਵਾਈ ਜਹਾਜ਼ ਵਿੱਚ ਚੜ੍ਹੇ ਸ਼ਰਾਬੀ ਵੱਲੋਂ ਮੁਸਾਫਰਾਂ ਦੀ ਕੀਤੀ ਗਈ ਕੁੱਟਮਾਰ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਦੇ ਵਰਜੀਨੀਆ ਸੂਬੇ ਤੋਂ ਉੱਡੇ ਇੱਕ ਹਵਾਈ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ, ਜਦੋਂ ਇੱਕ ਸ਼ਰਾਬੀ ਮੁਸਾਫਰ ਨੇ ਆਪਣੀ ਬੈਲਟ ਨਾਲ ਸਾਥੀ ਮੁਸਾਫਰਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਸ਼ਰਾਬੀ ਮੁਸਾਫਰ ਨਸਲੀ ਟਿੱਪਣੀਆਂ ਕਰਨ ਦੇ ਨਾਲ-ਨਾਲ ਗੰਦੀਆਂ ਗਾਲਾਂ ਵੀ ਕੱਢ ਰਿਹਾ ਸੀ ਅਤੇ ਹਾਲਾਤ ਬੇਕਾਬੂ ਹੁੰਦੇ ਵੇਖ ਜਹਾਜ਼ ਨੂੰ ਕੋਲੋਰਾਡੋ ਦੇ ਗ੍ਰੈਂਡ ਜੰਕਸ਼ਨ ਰੀਜਨਲ ਏਅਰਪੋਰਟ ਤੇ ਉਤਾਰਨਾ ਪਿਆ। ਸ਼ਰਾਬੀ ਨੇ ਬਰੀਜ਼ ਏਅਰਵੇਜ਼ ਦੇ ਮੁਲਾਜ਼ਮ ਵੀ ਨਾ ਬਖਸ਼ੇ ਅਤੇ ਉਹਨਾਂ ਨੂੰ ਵੀ ਟੁੱਟ-ਟੁੱਟ ਕੇ ਪੈਣ ਲੱਗਾ। ਇੱਥੇ ਦੱਸਣਾ ਬਣਦਾ ਹੈ ਕਿ ਬਰੀਜ਼ ਏਅਰਵੇਜ਼ ਦੀ ਫਲਾਈਟ ਐਮ ਐਕਸ ਸੱਤ ਜ਼ੀਰੋ ਚਾਰ ਨੇ ਵਰਜੀਨੀਆ ਦੇ ਨਾਰਫਕ ਤੋਂ ਕੈਲੀਫੋਰਨੀਆ ਦੇ ਲਾਸ ਐਂਜਲਸ ਸ਼ਹਿਰ ਜਾਣਾ ਸੀ, ਪਰ ਰਾਹ ਵਿੱਚ ਹੀ ਖੌਰੂ ਪੈ ਗਿਆ। ਉਧਰ ਗ੍ਰੈਂਡ ਜੰਕਸ਼ਨ ਪੁਲਿਸ ਨੇ ਦੱਸਿਆ ਕਿ ਸ਼ਰਾਬੀ ਨੇ ਸਭ ਤੋਂ ਪਹਿਲਾਂ ਕੂਕਾਂ ਮਾਰਨੀਆਂ ਸ਼ੁਰੂ ਕੀਤੀਆਂ ਅਤੇ ਫਿਰ ਹੋਰਨਾਂ ਮੁਸਾਫਰਾਂ ਸਣੇ ਫਲਾਈਟ ਅਟੈਂਡੈਂਟਸ ਬਾਰੇ ਨਸਲੀ ਟਿੱਪਣੀਆਂ ਕਰਨ ਲੱਗਾ। ਸ਼ਰਾਬ ਦਾ ਨਸ਼ਾ ਸਿਰ ਚੜ੍ਹ ਬੋਲ ਰਿਹਾ ਸੀ ਅਤੇ ਜਲਦ ਹੀ ਮੁਸਾਫਰ ਨੇ ਆਪਣੀ ਬੈਲਟ ਖੋਲ੍ਹ ਲਈ ਅਤੇ ਹੋਰਨਾਂ ਉੱਤੇ ਵਾਰ ਕਰਨ ਲੱਗਾ। ਸ਼ਰਾਬੀ ਦੇ ਹੱਥ ਵਿੱਚ ਇੱਕ ਸਕੇਟਬੋਰਡ ਵੀ ਨਜ਼ਰ ਆਇਆ, ਜਿਸ ਤੋਂ ਡਰਦਿਆਂ ਮੁੱਢਲੇ ਤੌਰ ਤੇ ਕਿਸੇ ਮੁਸਾਫਰ ਜਾਂ ਜਹਾਜ਼ ਦੇ ਕਰੂ ਮੈਂਬਰਾਂ ਨੇ ਉਸ ਨੂੰ ਰੋਕਣ ਦੀ ਹਿੰਮਤ ਨਾ ਕੀਤੀ, ਪਰ ਪਾਣੀ ਸਿਰ ਤੋਂ ਲੰਘਦਾ ਵੇਖ ਕੁਝ ਮੁਸਾਫਰ ਇਕੱਠੇ ਹੋ ਗਏ ਅਤੇ ਸ਼ਰਾਬੀ ਨੂੰ ਹੇਠਾਂ ਸੁੱਟ ਲਿਆ। ਇਸੇ ਦੌਰਾਨ ਜਹਾਜ਼ ਦੇ ਪਾਇਲਟ ਨੇ ਐਮਰਜੈਂਸੀ ਲੈਂਡਿੰਗ ਕਰਵਾਉਣ ਦਾ ਫੈਸਲਾ ਲਿਆ ਅਤੇ ਹਵਾਈ ਅੱਡੇ ਤੇ ਪਹਿਲਾਂ ਤੋਂ ਮੌਜੂਦ ਪੁਲਿਸ ਸ਼ਰਾਬੀ ਨੂੰ ਗ੍ਰਿਫਤਾਰ ਕਰਕੇ ਲੈ ਗਈ।
ਪੁਲਿਸ ਵੱਲੋਂ ਸ਼ਰਾਬੀ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਕੁਝ ਲੋਕਾਂ ਵੱਲੋਂ ਰਿਕਾਰਡ ਕੀਤੀਆਂ ਵੀਡੀਓਜ਼ ਵਿੱਚ ਉਸ ਦੀ ਸ਼ਕਲ ਦੇਖੀ ਜਾ ਸਕਦੀ ਹੈ। ਏਅਰ ਟ੍ਰੈਫਿਕ ਕੰਟਰੋਲਰਾਂ ਤੋਂ ਹਾਸਲ ਆਡੀਓ ਸੁਣ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸ਼ਰਾਬੀ ਨੇ ਇੱਕ ਵਾਰ ਪੂਰਾ ਜਹਾਜ਼ ਸਿਰ ਤੇ ਚੁੱਕ ਲਿਆ। ਘਟਨਾ ਦੌਰਾਨ ਕੋਈ ਮੁਸਾਫਰ ਗੰਭੀਰ ਜ਼ਖਮੀ ਨਹੀਂ ਹੋਇਆ ਅਤੇ ਇੱਕ ਫਲਾਈਟ ਅਟੈਂਡੈਂਟ ਸਣੇ ਇੱਕ ਮੁਸਾਫਰ ਨੂੰ ਮਾਮੂਲੀ ਸੱਟਾਂ ਵੱਜਣ ਦੀ ਰਿਪੋਰਟ ਹੈ। ਦੂਜੇ ਪਾਸੇ ਸਿਰਫ ਡੇਢ ਘੰਟੇ ਦੀ ਫਲਾਈਟ ਵਿੱਚ ਸਵਾਰ ਮੁਸਾਫਰ ਇੱਕ ਸਿਰਫਿਰੇ ਸ਼ਖਸ ਦੀਆਂ ਕਰਤੂਤਾਂ ਕਰਕੇ ਕਈ ਘੰਟੇ ਦੀ ਦੇਰੀ ਨਾਲ ਆਪਣੀ ਮੰਜ਼ਿਲ ਤੇ ਪੁੱਜ ਸਕੇ। ਦੱਸ ਦਈਏ ਕਿ ਸ਼ਰਾਬੀਆਂ ਵੱਲੋਂ ਜਹਾਜ਼ਾਂ ਵਿੱਚ ਗਾਹ ਪਾਉਣ ਦੀਆਂ ਘਟਨਾਵਾਂ ਲਗਾਤਾਰ ਵਕਫੇ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਿਛਲੇ ਮਹੀਨੇ ਯੂਕੇ ਵਿੱਚ ਟੇਕ ਆਫ ਕਰਨ ਲਈ ਤਿਆਰ ਬਰ ਤਿਆਰ ਹਵਾਈ ਜਹਾਜ਼ ਵਿੱਚ ਦੋ ਸ਼ਰਾਬੀਆਂ ਨੇ ਇੰਨਾ ਖੌਰੂ ਪਾਇਆ ਕਿ ਪੁਲਿਸ ਸੱਦਣੀ ਪਈ ਅਤੇ ਫਲਾਈਟ ਕਈ ਘੰਟੇ ਦੇਰੀ ਨਾਲ ਰਵਾਨਾ ਹੋ ਸਕੀ। ਯੂਕੇ ਦੀ ਏਅਰਲਾਈਨ ਵੱਲੋਂ ਦੋਹਾਂ ਨੂੰ ਪੱਕੇ ਤੌਰ ਤੇ ਨੋ ਫਲਾਈ ਲਿਸਟ ਵਿੱਚ ਪਾ ਦਿੱਤਾ ਗਿਆ, ਜਿਨ੍ਹਾਂ ਨੇ ਜਹਾਜ਼ ਵਿੱਚ ਸਵਾਰ ਹੋਰਨਾਂ ਮੁਸਾਫਰਾਂ ਨੂੰ ਬੇਹੱਦ ਖੱਜਲ ਖੁਆਰ ਕੀਤਾ। ਦੋਹਾਂ ਕੋਲ ਸ਼ਰਾਬ ਦੀ ਇੱਕ ਬੋਤਲ ਸੀ ਅਤੇ ਜਹਾਜ਼ ਰਵਾਨਾ ਹੋਣ ਤੋਂ ਪਹਿਲਾਂ ਹੀ ਨਸ਼ੇ ਵਿੱਚ ਟੱਲੀ ਹੋ ਗਏ। Bureau report, Hamdard T V. Canada ਦੀ ਇਤਿਹਾਸਕ ਜ਼ਿਮਨੀ ਚੋਣ ਨਾਲ ਸੰਬੰਧਿਤ ਹੈ। ਜੀ ਹਾਂ, ਕੈਨੇਡੀਅਨ ਇਤਿਹਾਸ ਦੀ ਵਿਲੱਖਣ ਜ਼ਿਮਨੀ ਚੋਣ ਲਈ ਐਡਵਾਂਸ ਪੋਲਿੰਗ ਮੁਕੰਮਲ ਹੋ ਚੁੱਕੀ ਹੈ ਅਤੇ ਸ਼ੁੱਕਰਵਾਰ ਤੋਂ ਸੋਮਵਾਰ ਤੱਕ ਚੌਦਾਂ ਹਜ਼ਾਰ ਚਾਰ ਸੌ ਚੌਂਤੀ ਵੋਟਰਾਂ ਨੇ ਵੋਟ ਦੇ ਹੱਕ ਦੀ ਵਰਤੋਂ ਕੀਤੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਏ ਪੋਇਲੀਐਵ ਸਣੇ ਦੋ ਸੌ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਅੰਤਮ ਫੈਸਲਾ ਅਠਾਰਾਂ ਅਗਸਤ ਨੂੰ ਹੋਵੇਗਾ, ਜਦੋਂ ਐਲਬਰਟਾ ਦੇ ਬੈਟਲ ਰਿਵਰ ਕ੍ਰੋਫੂਟ ਪਾਰਲੀਮਾਨੀ ਹਲਕੇ ਵਿੱਚ ਵੋਟਾਂ ਪੈਣ ਮਗਰੋਂ ਗਿਣਤੀ ਆਰੰਭੀ ਜਾਵੇਗੀ। ਇਲੈਕਸ਼ਨਜ਼ Canada ਨੇ ਦੱਸਿਆ ਕਿ ਐਡਵਾਂਸ ਪੋਲਿੰਗ ਦੌਰਾਨ ਵੋਟਰਾਂ ਨੂੰ ਖਾਲੀ ਪਰਚੀਆਂ ਦਿੱਤੀਆਂ ਗਈਆਂ, ਜਿਨ੍ਹਾਂ ਉੱਤੇ ਆਪਣੇ ਮਨਪਸੰਦ ਉਮੀਦਵਾਰ ਦਾ ਨਾਂ ਲਿਖਣਾ ਸੀ। ਦੋ ਸੌ ਤੋਂ ਵੱਧ ਉਮੀਦਵਾਰ ਹੋਣ ਕਾਰਨ ਕਿਤਾਬਚੇ ਦੇ ਰੂਪ ਵਿੱਚ ਉਮੀਦਵਾਰਾਂ ਦੀ ਸੂਚੀ ਦੀਆਂ ਕਈ ਕਾਪੀਆਂ ਹਰ ਪੋਲਿੰਗ ਸਟੇਸ਼ਨ ਤੇ ਮੁਹੱਈਆ ਕਰਵਾਈਆਂ ਗਈਆਂ, ਤਾਂ ਕਿ ਵੋਟਰ ਆਪਣੇ ਮਨਪਸੰਦ ਉਮੀਦਵਾਰ ਦਾ ਨਾਂ ਦੇਖ ਕੇ ਪਰਚੀ ਤੇ ਲਿਖ ਸਕਣ। Canada ਦਾ ਚੋਣ ਕਾਨੂੰਨ ਹਾਲਾਤ ਦੇ ਮੱਦੇਨਜ਼ਰ ਇਲੈਕਸ਼ਨਜ਼ Canada ਨੂੰ ਆਰਜ਼ੀ ਤਬਦੀਲੀਆਂ ਕਰਨ ਦੀ ਇਜਾਜ਼ਤ ਦਿੰਦਾ ਹੈ ਅਤੇ ਇਸੇ ਤਹਿਤ ਪਰਚੀਆਂ ਤੇ ਨਾਂ ਲਿਖਣ ਵਾਲਾ ਤਰੀਕਾ ਅਪਣਾਇਆ ਗਿਆ। ਦੂਜੇ ਪਾਸੇ ਚੋਣ ਸੁਧਾਰਾਂ ਦੀ ਵਕਾਲਤ ਕਰਨ ਵਾਲੀ ਜਥੇਬੰਦੀ ਲੌਂਗੈਸਟ ਬੈਲਟ ਕਮੇਟੀ ਵੱਲੋਂ ਪਰਚੀ ਤੇ ਨਾਂ ਲਿਖਣ ਵਾਲੇ ਤਰੀਕੇ ਨੂੰ ਵਾਜਬ ਮੰਨਿਆ ਗਿਆ, ਪਰ ਇਲੈਕਸ਼ਨਜ਼ Canada ਵੱਲੋਂ ਪਹਿਲਾਂ ਹੀ ਸੁਚੇਤ ਕੀਤਾ ਜਾ ਚੁੱਕਾ ਹੈ ਕਿ ਵੋਟਾਂ ਦੀ ਗਿਣਤੀ ਕਰਨ ਵਿੱਚ ਹੁਣ ਵੀ ਵਾਧੂ ਸਮਾਂ ਲੱਗ ਸਕਦਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਜੇ ਵੋਟਰ ਪਰਚੀ ਤੇ ਸਾਰੇ ਨਾਂ ਛਾਪ ਕੇ ਲੋਕਾਂ ਨੂੰ ਦਿੱਤੇ ਜਾਂਦੇ ਤਾਂ ਇਸ ਦੀ ਲੰਬਾਈ ਇੱਕ ਮੀਟਰ ਤੋਂ ਵੱਧ ਜਾਣੀ ਸੀ ਅਤੇ ਅਜਿਹੇ ਵਿੱਚ ਨਾ ਸਿਰਫ ਵੋਟ ਪਾਉਣ ਵੇਲੇ ਦਿੱਕਤਾਂ ਆਉਂਦੀਆਂ, ਸਗੋਂ ਵੋਟਾਂ ਦੀ ਗਿਣਤੀ ਵਿੱਚ ਵੀ ਬਹੁਤ ਜ਼ਿਆਦਾ ਸਮਾਂ ਲੱਗਦਾ। ਚੇਤੇ ਰਹੇ ਕਿ Canada ਦੇ ਚੋਣ ਇਤਿਹਾਸ ਵਿੱਚ ਕਿਸੇ ਇੱਕ ਹਲਕੇ ਤੋਂ ਚੋਣ ਲੜ ਰਹੇ ਉਮੀਦਵਾਰਾਂ ਦਾ ਪਿਛਲਾ ਰਿਕਾਰਡ ਇਕਾਨਵੇਂ ਦਰਜ ਕੀਤਾ ਗਿਆ ਅਤੇ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਪੀਏ ਪੋਇਲੀਐਵ ਲਿਬਰਲ ਪਾਰਟੀ ਦੇ ਗੈਰ ਤਜਰਬੇਕਾਰ ਉਮੀਦਵਾਰ ਤੋਂ ਚੋਣ ਹਾਰ ਗਏ ਸਨ। ਹੱਦ ਤੋਂ ਜ਼ਿਆਦਾ ਉਮੀਦਵਾਰਾਂ ਕਾਰਨ ਕੰਜ਼ਰਵੇਟਿਵ ਅਤੇ ਲਿਬਰਲ ਦੋਵੇਂ ਪਾਰਟੀਆਂ ਨੂੰ ਅਤੀਤ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ।
ਲਿਬਰਲ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਟੋਰਾਂਟੋ ਸੇਂਟ ਪੌਲ ਸੀਟ ਤੇ ਜ਼ਿਮਨੀ ਚੋਣ ਦੌਰਾਨ ਉਮੀਦਵਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਹੀ ਇਹ ਸੀਟ ਕੁਝ ਵੋਟਾਂ ਦੇ ਫਰਕ ਨਾਲ ਕੰਜ਼ਰਵੇਟਿਵ ਪਾਰਟੀ ਦੀ ਝੋਲੀ ਵਿੱਚ ਚਲੀ ਗਈ, ਪਰ ਇਸ ਸਾਲ ਅਠਾਈ ਅਪ੍ਰੈਲ ਨੂੰ ਹੋਈਆਂ ਆਮ ਚੋਣਾਂ ਦੌਰਾਨ ਲਿਬਰਲ ਪਾਰਟੀ ਨੇ ਇਹ ਸੀਟ ਮੁੜ ਜਿੱਤ ਲਈ। ਦਿਲਚਸਪ ਗੱਲ ਇਹ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਡੈਮੀਅਨ ਕੁਰੇਕ ਨੇ ਪਾਰਟੀ ਆਗੂ ਪੀਏ ਪੋਇਲੀਐਵ ਨੂੰ ਹਾਊਸ ਆਫ ਕਾਮਨਜ਼ ਵਿੱਚ ਪਹੁੰਚਾਉਣ ਲਈ ਅਸਤੀਫਾ ਦਿੱਤਾ ਸੀ, ਪਰ ਮੌਜੂਦਾ ਹਾਲਾਤ ਪੋਇਲੀਐਵ ਦੀ ਜਿੱਤ ਯਕੀਨੀ ਹੋਣ ਵੱਲ ਇਸ਼ਾਰਾ ਨਹੀਂ ਕਰ ਰਹੇ। ਬੈਟਲ ਰਿਵਰ ਕ੍ਰੋਫੂਟ ਹਲਕਾ ਦੋ ਹਜ਼ਾਰ ਚਾਰ ਤੋਂ ਕੰਜ਼ਰਵੇਟਿਵ ਪਾਰਟੀ ਦਾ ਗੜ੍ਹ ਬਣਿਆ ਹੋਇਆ ਹੈ ਅਤੇ ਅਪ੍ਰੈਲ ਵਿੱਚ ਹੋਈਆਂ ਆਮ ਚੋਣਾਂ ਦੌਰਾਨ ਡੈਮੀਅਨ ਕੁਰੇਕ ਨੇ ਤਿਰਾਸੀ ਫੀਸਦ ਵੋਟਾਂ ਹਾਸਲ ਕਰਦਿਆਂ ਜਿੱਤ ਦਰਜ ਕੀਤੀ ਸੀ। ਪੇਸ਼ੇ ਵਜੋਂ ਕਿਸਾਨ ਡੈਮੀਅਨ ਕੁਰੇਕ ਦੋ ਹਜ਼ਾਰ ਉੱਨੀ ਤੋਂ ਐਮਪੀ ਸਨ, ਪਰ ਸੰਸਦ ਵਿੱਚ ਪਾਰਟੀ ਆਗੂ ਦੀ ਗੈਰ ਹਾਜ਼ਰੀ ਨੇ ਉਹਨਾਂ ਨੂੰ ਨਿਰਾਸ਼ ਕਰ ਦਿੱਤਾ। Bureau report, Hamdard T V. ਆਓ ਹੁਣ ਚੱਲਦੇ ਹਾਂ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਕਰਨ ਦੇ ਮਾਮਲੇ ਵਿੱਚ ਹੋਈ ਗ੍ਰਿਫਤਾਰੀ ਨਾਲ ਸੰਬੰਧਿਤ ਖਬਰ ਵੱਲ। ਕਪਿਲ ਸ਼ਰਮਾ ਦੇ ਕੈਫੇ ਉੱਤੇ ਹਮਲਾ ਕਰਨ ਦੇ ਮਾਮਲੇ ਵਿੱਚ ਅਮਰੀਕਾ ਦੀ ਐਫ ਬੀ ਆਈ ਵੱਲੋਂ ਲਾਰੈਂਸ ਬਿਸ਼ਨੋਈ ਦੇ ਨਜ਼ਦੀਕੀ ਰਣਦੀਪ ਮਲਿਕ ਨੂੰ ਕਾਬੂ ਕੀਤਾ ਗਿਆ ਹੈ। ਰਣਦੀਪ ਮਲਿਕ ਹਰਿਆਣਾ ਦੇ ਜੀਂਦ ਜ਼ਿਲ੍ਹੇ ਨਾਲ ਸੰਬੰਧਿਤ ਹੈ ਅਤੇ ਲਾਰੈਂਸ ਦੇ ਇਸ਼ਾਰੇ ਤੇ ਚੰਡੀਗੜ੍ਹ ਅਤੇ ਗੁਰੂਗ੍ਰਾਮ ਦੇ ਕਈ ਕਲੱਬਾਂ ਦੇ ਬਾਹਰ ਬੰਬ ਧਮਾਕਿਆਂ ਦੀ ਸਾਜ਼ਿਸ਼ ਘੜਨ ਦੇ ਦੋਸ਼ ਵੀ ਨੇ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਭਾਰਤੀ ਏਜੰਸੀਆਂ ਨਾਲ ਰਣਦੀਪ ਮਲਿਕ ਦੀ ਗ੍ਰਿਫਤਾਰੀ ਬਾਰੇ ਵੇਰਵੇ ਸਾਂਝੇ ਕੀਤੇ ਗਏ। ਫਿਲਹਾਲ ਉਸ ਨੂੰ ਅਮਰੀਕਾ ਦੇ ਜੈਕਸਨ ਪੈਰਿਸ਼ ਕਰੈਕਸ਼ਨਲ ਸੈਂਟਰ ਦੇ ਵਿੱਚ ਰੱਖਿਆ ਗਿਆ ਹੈ। ਦੱਸ ਦਈਏ ਕਿ ਰਣਦੀਪ ਮਲਿਕ ਵਿਰੁੱਧ ਰੈਪਰ ਬਾਦਸ਼ਾਹ ਦੇ ਕਲੱਬ ਉੱਤੇ ਹਮਲਾ ਕਰਨ ਅਤੇ ਦਿੱਲੀ ਦੇ ਨਾਦਰ ਸ਼ਾਹ ਕਤਲ ਕੇਸ ਵਿੱਚ ਸ਼ਾਮਲ ਹੋਣ ਦੇ ਦੋਸ਼ ਲੱਗ ਚੁੱਕੇ ਨੇ। ਪੜਤਾਲ ਦੌਰਾਨ ਸਾਹਮਣੇ ਆਇਆ ਕਿ ਰਣਦੀਪ ਮਲਿਕ ਨੇ ਸਿਗਨਲ ਐਪ ਰਾਹੀਂ ਦੋ ਸ਼ੂਟਰਾਂ ਨੂੰ ਵਾਰਦਾਤ ਕਰਨ ਦੇ ਹੁਕਮ ਦਿੱਤੇ ਸਨ ਅਤੇ ਧਮਾਕਿਆਂ ਲਈ ਹੱਥ ਗੋਲਿਆਂ ਦਾ ਪ੍ਰਬੰਧ ਕੀਤਾ। ਇਹਨਾਂ ਧਮਾਕਿਆਂ ਦੇ ਮਾਮਲੇ ਵਿੱਚ ਭਾਰਤ ਦੀ ਕੌਮੀ ਜਾਂਚ ਏਜੰਸੀ ਵੱਲੋਂ ਗੋਲਡੀ ਬਰਾੜ, ਰਣਦੀਪ ਮਲਿਕ ਅਤੇ ਹੋਰਨਾਂ ਵਿਰੁੱਧ ਚਾਰਜਸ਼ੀਟ ਦਾਇਰ ਕੀਤੀ ਜਾ ਚੁੱਕੀ ਹੈ। ਦਿੱਲੀ ਦੇ ਜਿਮ ਮਾਲਕ ਨਾਦਰ ਸ਼ਾਹ ਦਾ ਕਤਲ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਇਆ ਅਤੇ ਪੁਲਿਸ ਦੀ ਚਾਰਜਸ਼ੀਟ ਮੁਤਾਬਕ ਹਥਿਆਰਾਂ ਦਾ ਪ੍ਰਬੰਧ ਅਮਰੀਕਾ ਵਿੱਚ ਬੈਠੇ ਰਣਦੀਪ ਮਲਿਕ ਨੇ ਕੀਤਾ, ਜਦਕਿ ਗੁਜਰਾਤ ਦੀ ਸਾਬਰਮਤੀ ਜੇਲ੍ਹ ਵਿੱਚ ਬੰਦ ਲਾਰੈਂਸ ਬਿਸ਼ਨੋਈ ਨੇ ਤਿਹਾੜ ਜੇਲ੍ਹ ਵਿੱਚ ਬੈਠੇ ਹਾਸ਼ਿਮ ਬਾਬਰ ਨਾਲ ਵੀਡੀਓ ਕਾਲ ਰਾਹੀਂ ਸੰਪਰਕ ਕਰਦਿਆਂ ਸਾਜ਼ਿਸ਼ ਘੜੀ ਸੀ। ਚੇਤੇ ਰਹੇ ਕਿ Canada ਦੇ ਸਰੀ ਸ਼ਹਿਰ ਵਿੱਚ ਕਪਿਲ ਸ਼ਰਮਾ ਦੇ ਕੈਫੇ ਤੇ ਇੱਕ ਮਹੀਨੇ ਵਿੱਚ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਨੇ। Bureau report, Hamdard T V. ਅਗਲੀ ਖਬਰ Canada ਵਿੱਚ ਗਰਮੀ ਨਾਲ ਝੰਬੇ ਭਾਰਤੀ ਮੂਲ ਦੇ ਜੋੜੇ ਨਾਲ ਸੰਬੰਧਿਤ ਹੈ। ਜੀ ਹਾਂ, Canada ਵਿੱਚ ਬਜ਼ੁਰਗ ਭਾਰਤੀ ਜੋੜੇ ਵਾਸਤੇ ਹੀਟ ਪੰਪ ਘਾਟੇ ਦਾ ਸੌਦਾ ਸਾਬਤ ਹੋਇਆ ਅਤੇ ਦੋਹਾਂ ਜੀਆਂ ਨੇ ਅੰਤਾਂ ਦੀ ਗਰਮੀ ਵਿੱਚ ਦਿਨ ਕੱਟੇ।
ਸੀ ਟੀ ਵੀ ਦੀ ਰਿਪੋਰਟ ਮੁਤਾਬਕ ਅਸ਼ੋਕ ਲੰਬ ਅਤੇ ਉਹਨਾਂ ਦੀ ਪਤਨੀ ਪ੍ਰੋਮਿਲਾ ਨੂੰ ਛੇ ਸੱਤ ਪੱਖੇ ਚਲਾਉਣ ਲਈ ਮਜਬੂਰ ਹੋਣਾ ਪੈਂਦਾ ਅਤੇ ਗਰਮੀ ਫੇਰ ਵੀ ਖਹਿੜਾ ਨਾ ਛੱਡਦੀ। ਕੈਨੇਡੀਅਨ ਮੌਸਮ ਮੁਤਾਬਕ ਜ਼ਿਆਦਾਤਰ ਲੋਕ ਹੀਟ ਪੰਪ ਲਗਵਾ ਲੈਂਦੇ ਨੇ, ਜਿਸ ਤਹਿਤ ਸਿਆਲ ਵਿੱਚ ਘਰ ਨੂੰ ਨਿੱਘਾ ਅਤੇ ਗਰਮੀਆਂ ਵਿੱਚ ਠੰਡਾ ਰੱਖਿਆ ਜਾ ਸਕਦਾ ਹੈ। ਅਸ਼ੋਕ ਲੰਬ ਨੇ ਦੱਸਿਆ ਕਿ ਸਿਆਲ ਵਿੱਚ ਉਹਨਾਂ ਦੇ ਹੀਟ ਪੰਪ ਨੇ ਪੂਰਾ ਨਿੱਘ ਦਿੱਤਾ, ਪਰ ਹੁਣ ਗਰਮੀਆਂ ਵਿੱਚ ਘਰ ਨੂੰ ਠੰਡਾ ਕਰਨ ਵੇਲੇ ਇਹ ਕੰਮ ਨਹੀਂ ਕਰ ਰਿਹਾ। ਭਾਰਤੀ ਪਰਿਵਾਰ ਮੁਤਾਬਕ H V A C company heat pump ਦੀ ਸਮੱਸਿਆ ਹੀ ਨਹੀਂ ਲੱਭ ਸਕੀ। ਕੰਪਨੀ ਦੇ ਟੈਕਨੀਸ਼ੀਅਨ ਬਾਰਾਂ ਵਾਰ ਆ ਚੁੱਕੇ ਸਨ, ਪਰ ਕੁਝ ਪਤਾ ਨਾ ਲੱਗ ਸਕਿਆ। ਪਿਛਲੇ ਹਫ਼ਤੇ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਤਾਪਮਾਨ ਪੈਂਤੀ ਤੋਂ ਛੱਤੀ ਡਿਗਰੀ ਸੈਲਸੀਅਸ ਤੱਕ ਪੁੱਜ ਗਿਆ ਤਾਂ ਅਸ਼ੋਕ ਲੰਬ ਦੇ ਘਰ ਅੰਦਰ ਟੈਂਪਰੇਚਰ ਉਨੱਤੀ ਡਿਗਰੀ ਸੈਲਸੀਅਸ ਰਿਹਾ। ਅਸ਼ੋਕ ਲੰਬ ਦੇ ਦਿਲ ਅਤੇ ਦਿਮਾਗ ਦੀ ਸਰਜਰੀ ਹੋ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਗਰਮੀ ਤੋਂ ਰਾਹਤ ਦੀ ਬੇਹੱਦ ਜ਼ਰੂਰਤ ਹੈ। ਇਸੇ ਦੌਰਾਨ ਅਸ਼ੋਕ ਲੰਬ ਅਤੇ ਪ੍ਰੋਮਿਲਾ ਨੂੰ ਫਰਨੇਸ ਬਦਲਣ ਦੀ ਸਲਾਹ ਦਿੱਤੀ ਗਈ, ਜਦਕਿ ਇਹ ਸਿਰਫ ਸੱਤ ਸਾਲ ਪੁਰਾਣੀ ਸੀ। ਗਰਮੀ ਤੋਂ ਰਾਹਤ ਹਾਸਲ ਕਰਨ ਲਈ ਭਾਰਤੀ ਮੂਲ ਦਾ ਜੋੜਾ ਏਅਰ ਕੰਡੀਸ਼ਨਰ ਖਰੀਦਣ ਬਾਰੇ ਵਿਚਾਰ ਕਰ ਰਿਹਾ ਹੈ, ਪਰ ਅਤੀਤ ਵਿੱਚ ਹੋਏ ਖਰਚੇ ਦੀ ਭਰਪਾਈ ਵੀ ਚਾਹੁੰਦਾ ਹੈ। ਦੂਜੇ ਪਾਸੇ ਜਦੋਂ ਸੀ ਟੀ ਵੀ ਵੱਲੋਂ H V A C company ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਜੋੜੇ ਨੂੰ ਸੱਤ ਹਜ਼ਾਰ ਡਾਲਰ ਦੀ ਰਿਆਇਤ ਮੁਹੱਈਆ ਕਰਵਾਈ ਗਈ ਸੀ ਅਤੇ ਹੁਣ ਸਮੱਸਿਆ ਵੀ ਹੱਲ ਹੋ ਚੁੱਕੀ ਹੈ। ਕੰਪਨੀ ਦੇ ਬੁਲਾਰੇ ਮੁਤਾਬਕ ਅਸ਼ੋਕ ਲੰਬ ਨੇ ਤਕਰੀਬਨ ਦੋ ਸਾਲ ਪਹਿਲਾਂ ਹੀਟ ਪੰਪ ਅਤੇ ਫਰਨੇਸ ਖਰੀਦੇ ਸਨ। ਦੋਵੇਂ ਚੀਜ਼ਾਂ ਚੰਗੇ ਬ੍ਰਾਂਡ ਵਾਲੀਆਂ ਸਨ ਅਤੇ ਦੋ ਸਾਲ ਤੋਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਹਾਲ ਹੀ ਵਿੱਚ ਹੀਟ ਪੰਪ ਦੀ ਸਮੱਸਿਆ ਪੈਦਾ ਹੋ ਗਈ। ਕੰਪਨੀ ਦੇ ਤਕਨੀਕੀ ਮਾਹਰਾਂ ਵੱਲੋਂ ਨੁਕਸ ਲੱਭਣ ਦਾ ਹਰ ਸੰਭਵ ਯਤਨ ਕੀਤਾ ਗਿਆ ਅਤੇ ਮੁਆਵਜ਼ੇ ਦੇ ਰੂਪ ਵਿੱਚ ਹੀਟ ਪੰਪ ਬਦਲਣ ਦੀ ਪੇਸ਼ਕਸ਼ ਵੀ ਕਰ ਦਿੱਤੀ, ਪਰ ਜੋੜੇ ਵੱਲੋਂ ਚਾਰ ਹਜ਼ਾਰ ਪੰਜ ਸੌ ਵੀਹ ਡਾਲਰ ਵਾਪਸ ਮੰਗੇ ਜਾ ਰਹੇ ਸਨ, ਜਦਕਿ ਹੁਣ ਮਸਲਾ ਸੁਲਝ ਚੁੱਕਾ ਹੈ। ਅਸ਼ੋਕ ਲੰਬ ਅਤੇ ਉਹਨਾਂ ਦੀ ਪਤਨੀ ਨੂੰ ਵੱਡੀ ਰਾਹਤ ਮਿਲੀ ਜਦੋਂ ਉਹਨਾਂ ਦਾ ਘਰ ਠੰਡਾ ਹੋਣਾ ਸ਼ੁਰੂ ਹੋ ਗਿਆ। ਭਾਰਤੀ ਮੂਲ ਦੇ ਜੋੜੇ ਵੱਲੋਂ ਮੀਡੀਆ ਤੋਂ ਮਿਲੇ ਸਹਿਯੋਗ ਤੇ ਸ਼ੁਕਰੀਆ ਅਦਾ ਕੀਤਾ ਗਿਆ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ Donald trump ਵੱਲੋਂ ਰੂਸ ਦੇ ਰਾਸ਼ਟਰਪਤੀ ਨੂੰ ਦਿੱਤੀ ਗਈ ਚੇਤਾਵਨੀ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਦੇ ਰਾਸ਼ਟਰਪਤੀ Donald trump ਵੱਲੋਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਪੰਦਰਾਂ ਅਗਸਤ ਨੂੰ ਹੋਣ ਵਾਲੀ ਮੁਲਾਕਾਤ ਤੋਂ ਬਾਅਦ ਵੀ ਯੂਕਰੇਨ ਜੰਗ ਖਤਮ ਨਹੀਂ ਹੁੰਦੀ ਤਾਂ ਇਸ ਦੇ ਗੰਭੀਰ ਸਿੱਟੇ ਭੁਗਤਣੇ ਹੋਣਗੇ। trump ਵੱਲੋਂ ਦੂਜੇ ਪਾਸੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਅਤੇ ਯੂਰਪੀ ਆਗੂਆਂ ਨਾਲ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਵੀ ਕੀਤੀ ਗਈ। ਇਸ ਮੀਟਿੰਗ ਦੌਰਾਨ trump ਨੇ ਕਿਹਾ ਕਿ ਜੰਗ ਖਤਮ ਕਰਵਾਉਣ ਲਈ ਦੋਹਾਂ ਧਿਰਾਂ ਨੂੰ ਇਲਾਕਿਆਂ ਦੀ ਅਦਲਾ-ਬਦਲੀ ਕਰਨੀ ਪੈ ਸਕਦੀ ਹੈ। ਯੂਰਪੀ ਆਗੂਆਂ ਵੱਲੋਂ trump ਨੂੰ ਸਮਝਾਉਣ ਦਾ ਯਤਨ ਕੀਤਾ ਗਿਆ ਕਿ ਪੰਦਰਾਂ ਅਗਸਤ ਦੀ ਮੁਲਾਕਾਤ ਦੌਰਾਨ ਅਜਿਹਾ ਕੋਈ ਸਮਝੌਤਾ ਨਾ ਕੀਤਾ ਜਾਵੇ ਜੋ ਯੂਕਰੇਨ ਵਾਸਤੇ ਨੁਕਸਾਨਦੇਹ ਸਾਬਤ ਹੋ ਸਕਦਾ ਹੈ।
ਜ਼ੈਲੈਂਸਕੀ ਨੇ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ ਪੁਤਿਨ ਧੋਖਾ ਦੇ ਰਹੇ ਨੇ। ਉਹ ਦਾਅਵਾ ਕਰ ਰਹੇ ਨੇ ਕਿ ਪੱਛਮੀ ਮੁਲਕਾਂ ਦੀਆਂ ਪਾਬੰਦੀਆਂ ਦਾ ਰੂਸ ਉੱਤੇ ਕੋਈ ਅਸਰ ਨਹੀਂ ਪਿਆ, ਪਰ ਇਹ ਸੰਭਵ ਹੀ ਨਹੀਂ। ਬਾਅਦ ਵਿੱਚ ਮੀਡੀਆ ਨਾਲ ਗੱਲਬਾਤ ਦੌਰਾਨ ਡੋਨਬਸ ਇਲਾਕਾ ਰੂਸ ਨੂੰ ਸੌਂਪੇ ਜਾਣ ਦੇ ਸਵਾਲ ਤੇ।